ਗੁੱਗਾ ਹਜ਼ਾਰ ਪੀਰ ਦਾਤਾ ਤੂੰ ਪੀਰਾਂ ਦਾ ਪੀਰ, ਗੁੱਗਾ ਹਜ਼ਾਰ ਪੀਰ ਦਾਤਾ ਤੂੰ ਪੀਰਾਂ ਦਾ ਪੀਰ। ਜਿਸ ਨੇ ਪ੍ਰੀਤਾਂ ਦਾਤਾ ਤੇਰੇ ਨਾਲ ਜੋੜੀਆਂ, ਉਹ ਭਰ ਦੇਵੇਂ ਤੂੰ ਦਾਤਾ ਉਹਦੀਆਂ ਖਾਲੀ ਝੋਲੀਆਂ। ਉਹ ਤੇਰੇ ਵਰਗਾ ਜੱਗ ਉੱਤੇ, ਤੇਰੇ ਵਰਗਾ ਜੱਗ ਉੱਤੇ ਕੋਈ ਹੋਣਾ ਨਹੀਂ ਫਕੀਰ। ਗੁੱਗਾ ਹਜ਼ਾਰ ਪੀਰ ਦਾਤਾ ਤੂੰ ਪੀਰਾਂ ਦਾ ਪੀਰ, ਗੁੱਗਾ ਹਜ਼ਾਰ ਪੀਰ ਦਾਤਾ ਤੂੰ ਪੀਰਾਂ ਦਾ ਪੀਰ। ਰਤਨ ਹਾਜੀ ਤੇਰਾ ਮੁਰਸ਼ਦ ਸਾਰੇ ਜੱਗ ਤੋਂ ਸੋਹਣਾ ਏ, ਜੱਗ ਉੱਤੇ ਉਹਦੇ ਵਰਗਾ ਕੋਈ ਹੋਰ ਨਾ ਹੋਣਾ ਏ। ਓ ਰਤਨ ਹਾਜੀ ਤੇਰਾ ਮੁਰਸ਼ਦ ਸਾਰੇ ਜੱਗ ਤੋਂ ਸੋਹਣਾ ਏ, ਓ ਜੱਗ ਉੱਤੇ ਉਹਦੇ ਵਰਗਾ ਕੋਈ ਹੋਰ ਨਾ ਹੋਣਾ ਏ। ਓ ਜਿਹੜਾ ਸਾਰੇ ਜੱਗ ਨੂੰ ਵੰਡਦਾ, ਜਿਹੜਾ ਸਾਰੇ ਜੱਗ ਨੂੰ ਵੰਡਦਾ ਦੁੱਧ ਪੁੱਤ ਤੇ ਖੀਰ। ਗੁੱਗਾ ਹਜ਼ਾਰ ਪੀਰ ਦਾਤਾ ਤੂੰ ਪੀਰਾਂ ਦਾ ਪੀਰ, ਗੁੱਗਾ ਹਜ਼ਾਰ ਪੀਰ ਦਾਤਾ ਤੂੰ ਪੀਰਾਂ ਦਾ ਪੀਰ।